ਸਤਿ ਸ਼੍ਰੀ ਅਕਾਲ ਜੀ, ਯੂਐਸ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ Gurdeep Singh. ਦੋਸਤੋ, ਇਸ ਸਮੇਂ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਬਾਈਪਾਸ ਦੇ ਕੋਲ। ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਰੂਬਰੂ ਕਰਵਾ ਦਿੰਦੇ ਹਾਂ। ਦੇਖ ਸਕਦੇ ਹੋ ਕਿ ਜਿਹੜੇ ਲੋਕੀ ਕਿਸ ਤਰ੍ਹਾਂ ਇਸ ਟਾਈਮ ਬਹਿਸ ਬਸਾਈ ਹੋ ਰਹੀ ਹੈ, ਸਾਰਿਆਂ ਨੂੰ ਰੋਕ ਹੋ ਰਿਹਾ, ਵਹੀਕਲਸ ਜਿਹੜੇ ਆ ਬਿਲਕੁਲ ਵੀ ਅੱਗੇ ਜਿਹੜੇ ਨਹੀਂ ਜਾਣ ਦਿੱਤੇ। ਸੋ ਤੁਹਾਨੂੰ ਦੱਸ ਦਈਏ ਕਿ ਮਕਸੂਦਾ ਚੌਂਕ ਤੋਂ ਜਿਹੜਾ ਰਸ਼ ਆ ਬਹੁਤ ਜ਼ਿਆਦਾ ਸ਼ੁਰੂ ਹੋ ਗਿਆ।
ਧੱਕੇ ਨਾਲ ਨਹੀਂ ਮੈਂ ਜਾਣ ਦੇਣਾ ਆਪਾਂ, ਠੀਕ ਹੈ ਨਾ? ਧੱਕੇ ਨਾਲ ਨਹੀਂ ਜਾਣਾ, ਪਿਆਰ ਨਾਲ ਕਹਿ ਤੂੰ। ਹਾਂ, ਤੂੰ ਔਖਾ ਹੁੰਦਾ, ਆਪਾਂ ਇਧਰੋਂ ਨਹੀਂ ਜਾਣ ਦੇਣਾ ਯਾਰ।
ਮੈਨੂੰ ਇੱਕ ਗੱਲ ਦੱਸੋ, ਫਾਰਮੇਸੀ ਤੋਂ ਮੈਂ ਕੰਮ ਕਰਦਾ, ਠੀਕ ਆ? ਮੈਂ ਮੈਡੀਸਨ ਸਪਲਾਈ ਕਰਨੀ, ਮੈਂ ਪਿਆਰ ਨਾਲ ਕਿਹਾ, ਜਾਣ ਨਹੀਂ ਦਿੰਦੇ, ਦੱਸੋ।
ਅਸੀਂ ਵਿਹਲੇ ਆ? ਮੇਰੀ ਗੱਲ, ਅਸੀਂ ਵਿਹਲੇ ਆ? ਅਸੀਂ ਵਿਹਲੇ ਆ ਯਾਰ? ਨਹੀਂ, ਅਸੀਂ ਵਿਹਲੇ ਆ? ਸਾਨੂੰ ਭੈਣ 4-5 ਦਿਨ ਹੋ ਗਏ ਰੋਂਦੇ ਨੂੰ, ਕੋਈ ਵਿਹਲੇ ਅਸੀਂ? ਤੁਸੀਂ ਸਾਡੀ ਵੀ ਪ੍ਰੋਬਲਮ ਸਮਝੋ, ਘਰਾਂ ਦੇ ਅੰਦਰ ਗੰਦਾ ਪਾਣੀ।
ਨਹੀਂ ਸਮਝਦੇ ਆਪਾਂ, ਕੀ ਨਹੀਂ ਸਮਝਦੇ ਦੱਸੋ? ਹੱਦ ਹੋਈ ਪਈ ਹੈ।
ਸਾਰਿਆਂ ਨੂੰ ਕੰਮ ਆ ਵੀਰ, ਤੂੰ ਵੀ ਕੰਮ।
ਭਾਜੀ, ਮੈਂ ਕੰਮ ਦੀ ਗੱਲ ਹੀ ਨਹੀਂ ਕਰਦਾ, ਮੈਂ ਮੈਡੀਸਨ ਦੀ ਗੱਲ ਕਰਦਾ ਪਿਆ ਤੁਹਾਡੇ ਨਾਲ।
ਭਾਜੀ, ਮੇਰੀ ਗੱਲ ਸੁਣ, ਦੀਦੀ, ਮੇਰੀ ਗੱਲ ਸੁਣ, ਇੱਕ ਸਾਰੇ ਨਿਕਲੇ, ਉਹ ਸਾਰੇ ਖੜੇ ਪਏ ਆ।
ਮੰਨਿਆ ਕਰ, ਨਾ, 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 ਕਿਸੇ ਨੂੰ ਨਹੀਂ।
ਭਾਜੀ, ਇੱਦਾਂ ਰੋਕ ਸਕਦੇ ਮੈਡੀਸਨ ਸਪਲਾਈ ਕਰਨ ਨੂੰ?
ਭਾਜੀ, ਹਸਪੀਟਲ ਦੇ ਐਮਰਜੈਂਸੀ ਥੋੜੀ ਨਾ ਹੈਗੇ ਹੋ।
ਭਾਜੀ, ਮੈਂ ਦਵਾਈ ਸਪਲਾਈ ਕਰਦਾ ਪਿਆ ਇਹਨਾਂ ਨੂੰ, ਮੈਂ ਪਾਰਸਲ ਦਿਖਾ ਦਿੰਦਾ ਤੁਹਾਨੂੰ ਦਵਾਈ ਦਾ।
ਇੱਕ ਮਿੰਟ, ਤੁਸੀਂ ਕਿਤੇ ਮੈਂ ਨਿਊਜ਼ ਪੇਪਰ ਜਾ ਕੇ ਮੈਂ ਦਵਾਈ ਸਪਲਾਈ ਆ, ਕੀ ਕੰਮ ਕਰਦੇ ਦੱਸੋ ਯਾਰ।
ਮੇਰੀ ਵੀ ਸਮਝ ਲਓ, ਮੈਂ ਤਾਂ ਪਿਆਰ ਨਾਲ ਸਪਲਾਈ ਕੀਤੀ ਭਾਜੀ, ਮੈਨੂੰ ਔਖਾ ਬੋਲਣ ਲੱਗ ਪਏ।
ਜਿੰਦੇ ਵੜ। ਮੈਂ ਦੱਸ ਦਿੰਦਾ ਰਾਹ ਤੁਹਾਨੂੰ, ਸਿੱਧਾ ਨਿਕਲੂਗਾ ਸੈਕਰਡ ਚ, ਸਿੱਧਾ ਸੈਕਰਡ ਚ ਨਿਕਲੂ। ਜਿਹੜਾ ਸਾਡੇ ਨਾਲ ਹੋ ਰਿਹਾ।
ਮੇਰਾ ਕੀ ਕਸੂਰ ਦੱਸ?
ਤੇ ਫੇਰ ਜਿਹੜਾ ਸਾਡੇ ਨਾਲ ਹੋ ਰਿਹਾ, ਸਾਡੇ ਨਾਲ ਸਰਕਾਰਾਂ ਧੋਖਾ ਕਰਨ ਦੀਆਂ, ਕਿਉਂ ਨਹੀਂ ਕਰਨ ਦੀਆਂ? ਕਿਹੜਾ ਐਮਐਲਏ ਆਇਆ ਇੱਥੇ ਅੱਜ ਤੱਕ ਦੱਸੋ? ਹੈਂ? ਫੇਰ ਅਸੀਂ ਉਹਨੂੰ ਹੀ ਕਹਿੰਦੇ, ਅਸੀਂ ਤੁਹਾਡੇ ਨਾਲ ਤੇ ਲੜਨਾ, ਸਾਡੇ ਨਾਲ ਬੈਠੋ।
ਇੱਕ ਹਫ਼ਤਾ ਹੋ ਗਿਆ।
ਸਾਡੇ ਨਾਲ ਬੈਠੋ, ਫੇਰ ਤੁਹਾਨੂੰ ਪਤਾ ਲੱਗੂਗਾ। ਸਾਨੂੰ ਭਾਜੀ 2.5 ਸਾਲ ਹੋ ਗਏ ਕਾਰਪੋਰੇਸ਼ਨ ਚ ਕੰਪਲੇਂਟਾਂ ਲਗਾਉਂਦੇ ਨੂੰ, 2.5 ਸਾਲ ਹੋ ਗਏ ਆ। ਫੇਰ ਸਾਡੇ ਘਰਾਂ 'ਚ ਗਾਰੇ ਵੜੇ ਪਏ ਆ, ਜਾ ਕੇ ਦੇਖੋ।
ਏਦਾਂ ਭਾਈ ਨਹੀਂ ਜਾਂਦਾ ਯਾਰ।
ਮੰਨੇ ਅਸੀਂ ਨਹੀਂ ਜਾਣ ਦੇਣਾ ਵੀਰੇ, ਏਦਾਂ ਧੱਕਾ ਨਹੀਂ ਹੋਣਾ। ਮੇਰਾ ਭਰਾ ਦਿਲ ਆ, ਤੂੰ ਵੱਡਾ ਛੋਟਾ, ਅਸੀਂ ਨਹੀਂ ਜਾਣ ਦੇਣਾ। ਨਾ ਬਹਿਸ ਮੇਰਾ ਭਰਾ।
ਦੇਖ ਸਕਦੇ ਹੋ ਸਰਕਾਰ ਤੋਂ ਪਰੇਸ਼ਾਨ ਹੋ ਕੇ ਜਿਹੜਾ ਲੋਕਾਂ ਨੇ ਆ ਜਿਹੜਾ ਰਸਤਾ ਆ ਬਿਲਕੁਲ ਰੋਕ ਦਿੱਤਾ ਹੋਇਆ ਵਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਨਾ ਤਾਂ ਕੋਈ ਉਧਰੋਂ ਆ ਸਕਦਾ ਹੈ ਤੇ ਨਾ ਕੋਈ ਜਾ ਸਕਦਾ ਹੈ। ਦੂਜੇ ਬੰਨੇ ਵੀ ਤਸਵੀਰਾਂ ਦਿਖਾਉਂਦੇ ਆ, ਰੱਸੀਆਂ ਲਾ ਦਿੱਤੀਆਂ ਗਈਆਂ, ਪੌੜੀਆਂ ਲਗਾ ਕੇ ਜਿਹੜਾ ਸਾਰਾ ਰਸਤਾ ਹੈ ਉਹ ਰੋਕ ਦਿੱਤਾ ਗਿਆ। ਆਖਿਰਕਾਰ ਕੀ ਇਸ ਸਾਰੀ ਚੀਜ਼ ਦਾ ਕਾਰਨ ਹੈ, ਉਹ ਵੀ ਸਾਰਾ ਕੁਝ ਪੁੱਛਦੇ ਆ, ਕੀ ਸਾਰੀ ਗੱਲਬਾਤ ਹੈ। ਸੋ ਵਿਅਕਤੀ ਮੌਜੂਦ ਹੈ। ਸਰ, ਕੀ ਕਾਰਨ ਹੈ ਅੱਜ ਜਿਹੜਾ ਰੋਡ ਤੁਹਾਡੇ ਵੱਲੋਂ ਬਲੌਕ ਕੀਤੀ ਜਾ ਰਹੀ ਹੈ?
ਭਾਜੀ, ਇਹ ਪਾਣੀ ਦੀ ਸਮੱਸਿਆ ਸੀ, 5 ਮਹੀਨੇ ਹੋ ਗਏ ਨੇ, ਕੋਈ ਨਹੀਂ ਆ ਰਿਹਾ ਸਾਡੇ ਕੋਲ।
ਪਾਣੀ ਦੀ ਸਮੱਸਿਆ ਹੈ, ਕਿਹੜਾ ਮਹੱਲਾ ਹੈ, ਕੀ ਸਾਰੀ ਗੱਲਬਾਤ?
ਭਗਤ ਸਿੰਘ ਕਲੋਨੀ ਜੀ। ਤੇ ਭਗਤ ਸਿੰਘ ਕਲੋਨੀ ਦੇ ਵਿੱਚ ਝਾੜੂ ਵਾਲਿਆਂ ਨੂੰ ਵੀ ਬੁਲਾਇਆ, ਕਾਂਗਰਸ ਨੂੰ ਵੀ ਬੁਲਾਇਆ, ਕੋਈ ਵੀ ਨਹੀਂ ਸਾਡੇ ਲਾਗੇ ਲੱਗ ਰਿਹਾ। ਤੇ 5 ਮਹੀਨੇ ਹੋ ਗਏ ਨੇ ਸਾਨੂੰ ਘੱਟੋ ਘੱਟ, ਬੱਚੇ ਵੀ ਵਿੱਚ ਬਿਮਾਰ ਹੋ ਗਏ ਨੇ, ਪਾਣੀ ਗੰਦਾ ਬਹੁਤ ਆ ਰਿਹਾ। ਤੇ ਇਹਨਾਂ ਨੂੰ ਅਸੀਂ ਕਿਹਾ ਸੀ, ਇਹ ਕਹਿੰਦੇ ਸਾਡੇ ਕੋਲ ਨਹੀਂ ਮਸਲਾ ਹੱਲ ਹੋਣਾ। 4-5 ਮਹੀਨਿਆਂ ਦਾ ਫਿਰ ਟਾਈਮ ਦੇ ਗਏ ਨੇ। ਇੱਥੇ ਬੱਚੇ ਆਪਾਂ ਦੋ ਤਿੰਨ ਬੱਚੇ ਅਸੀਂ ਹਸਪੀਟਲ ਵੀ ਲਗਾਏ ਆ, ਤੇ ਇਸ ਕਰਕੇ ਅੱਜ ਆਪਾਂ ਧਰਨਾ ਲਾਇਆ ਜੀ ਭਗਤ ਸਿੰਘ ਕਲੋਨੀ ਦੇ ਬਾਹਰ।
ਸੋ ਤੁਸੀਂ ਦੇਖ ਸਕਦੇ ਹੋ, ਵਿਅਕਤੀਆਂ ਨਾਲ ਗੱਲਬਾਤ ਕੀਤੀ ਕਿ ਪਾਣੀ ਦੇ ਮਸਲੇ ਦੇ ਕਰਕੇ ਜਿਹੜਾ ਇਹ ਸਾਰਾ ਧਰਨਾ ਜਿਹੜਾ ਲਗਾਇਆ ਪਿਆ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਰੀਆਂ ਰੂਬਰੂ ਕਰਵਾ ਰਹੇ ਹਾਂ। ਦੇਖ ਸਕਦੇ ਹੋ ਕਿ ਮਹੱਲੇ ਵਾਸੀ ਜਿਹੜੇ ਇਸ ਟਾਈਮ ਸਾਰੇ ਇੱਥੇ ਇਕੱਠੇ ਹੋ ਚੁੱਕੇ ਹੋਏ ਆ।
ਸੋ ਡਿਵੀਜ਼ਨ ਨੰਬਰ 1 ਦੇ ਜਿਹੜੇ ਮੁਲਾਜ਼ਮ ਹੈ, ਉਹ ਵੀ ਇਸ ਟਾਈਮ ਮੌਕੇ ਤੇ ਮੌਜੂਦ ਆ। ਉੱਥੇ ਆਮ ਆਦਮੀ ਪਾਰਟੀ ਮੁਰਦਾਬਾਦ ਦੇ ਜਿਹੜੇ ਨਾਰੇ ਲਗਾਏ ਜਾ ਰਹੇ ਆ। ਸੋ ਗੱਲਬਾਤ ਕਰਦੇ ਆ। ਬ੍ਰਦਰ, ਕੀ ਸਾਰਾ ਕਾਰਨ ਹੈ ਜਿਹੜਾ ਇੱਥੇ ਧਰਨਾ ਲਗਾਇਆ ਗਿਆ ਅੱਜ? ਸਾਰਾ ਮਹੱਲਾ ਜਿਹੜਾ ਆ ਇਕੱਠਾ ਹੋਇਆ ਪਿਆ ਭਗਤ ਸਿੰਘ ਕਲੋਨੀ, ਕੀ ਕਾਰਨ ਹੈ ਇਸ ਚੀਜ਼ ਦਾ?
ਦੇਖੋ ਜੀ, ਕਾਰਨ ਇਹ ਹੈਗਾ ਕਿ ਸਾਡੀ ਗਲੀ ਹੈਗੀ ਹੈ, ਸਾਡੀ ਕਲੋਨੀ ਹੈਗੀ ਨੀਵੀਂ। ਪਹਿਲੀ ਗੱਲ ਤਾਂ ਹਰ ਸਾਲ ਇੱਥੇ ਬਰਸਾਤਾਂ ਵਿੱਚ ਪਾਣੀ ਖੜਾ ਹੁੰਦਾ ਘਰਾਂ ਵਿੱਚ, ਠੀਕ ਹੈ ਜੀ। ਦੂਜੀ ਗੱਲ, ਇਹਨਾਂ ਨੇ 6 ਕੁ ਮਹੀਨੇ, 7 ਸਾਲ ਪਹਿਲਾਂ ਕੰਮ ਸ਼ੁਰੂ ਕਰ ਲਿਆ ਸੀ ਗੰਦੇ ਨਾਲੇ ਦਾ। ਗੰਦੇ ਨਾਲੇ ਦਾ ਕੰਮ ਸ਼ੁਰੂ ਕਰ, ਦੀਵਾਰਾਂ ਗਈਆਂ ਟੁੱਟ, ਠੀਕ ਹੈ ਜੀ। ਬਰਸਾਤੀ ਮੌਸਮ ਹੈ, ਮੌਨਸੂਨ ਸ਼ੁਰੂ ਹੋ ਗਿਆ ਹੈ ਤੇ ਓਵਰਫਲੋ ਹੋ ਜਾਣਾ ਹੈਗਾ ਤੇ ਸਾਡੇ ਸਾਰੇ ਘਰਾਂ 'ਚ ਪਾਣੀ ਚੱਲ ਜਾਣਾ ਹੈ। ਤੇ ਸਾਡੇ ਸਾਰੇ ਘਰ ਨੀਵੇਂ ਆ ਤੇ ਪਿਛਲੇ ਸਾਲ ਕੀ ਹੋਇਆ ਸੀਗਾ ਕਿ ਸਾਰੇ ਘਰਾਂ 'ਚ ਪਾਣੀ ਅੰਦਰ ਆ ਗਿਆ, ਲੋਕਾਂ ਨੂੰ ਇੰਨੀ ਮੁਸੀਬਤ ਆਈ ਕਿ ਡੇਢ ਦਿਨ ਪਾਣੀ ਨਿਕਲਿਆ ਨਹੀਂ। ਤੇ ਪ੍ਰਸ਼ਾਸਨ ਅੱਗੇ ਆਹੀ ਅਪੀਲ ਹੈ ਕਿ ਜਿੰਨੀ ਜਲਦੀ ਤੋਂ ਜਲਦੀ ਹੋ ਸਕੇ ਇਸ ਗੰਦੇ ਨਾਲੇ ਦਾ ਕੰਮ ਸ਼ੁਰੂ ਕਰਾਇਆ ਜਾਵੇ ਜਾਂ ਟੋ ਵਾਲ ਬਣਾਈ ਜਾਵੇ, ਤਾਂ ਕਿ ਸਾਨੂੰ ਰਾਤੀ ਲੋਕਾਂ ਨੂੰ ਨੀਂਦ ਨਹੀਂ ਆਉਂਦੀ। ਜਿਹੜੇ ਨਾਲ ਲੱਗੇ ਘਰ ਹੈਗੇ, ਉਹ ਨੀਂਦ ਸੋ ਨਹੀਂ ਪਾ ਰਹੇ, ਉਹ ਡੇਲੀ ਪਰੇਸ਼ਾਨ ਹੋ ਰਹੇ ਆ। ਤੇ ਰਿਕੁਐਸਟ ਆਹੀ ਹੈ ਪ੍ਰਸ਼ਾਸਨ ਅੱਗੇ ਕਿ ਜਲਦੀ ਤੋਂ ਜਲਦੀ ਇਹ ਗੰਦੇ ਨਾਲੇ ਦਾ ਕੰਮ ਕਰਾਇਆ ਜਾਵੇ ਤਾਂ ਕਿ ਸਾਡੀ ਕਲੋਨੀ ਸੇਫ ਰਵੇ।
ਗੱਲਬਾਤ ਨਹੀਂ ਕੀਤੀ ਆਮ ਆਦਮੀ ਪਾਰਟੀ ਦੇ ਕਿਸੇ ਵਰਕਰ ਦੇ ਨਾਲ ਤੁਸੀਂ?
ਅਸੀਂ ਪ੍ਰਸ਼ਾਸਨ ਨਾਲ, ਕਈ ਵਰਕਰਾਂ ਨਾਲ ਵੀ ਗੱਲ ਕੀਤੀ, ਪ੍ਰਸ਼ਾਸਨ ਨੂੰ ਬਾਰ-ਬਾਰ ਕਹਿੰਦੇ ਆ, ਜੇ ਕਈ ਬੰਦਿਆਂ ਨੂੰ ਗੱਲ ਕੀਤੀ ਆ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਕਹਿ ਕਹਿ ਥੱਕ ਗਏ ਆ, ਪਰ ਹੁਣ ਸਾਨੂੰ ਕੋਲ ਲਾਸਟ ਆਪਸ਼ਨ ਆਹੀ ਸੀਗਾ ਕਿ ਅਸੀਂ ਧਰਨਾ ਲਾਈਏ ਇੱਥੇ, ਠੀਕ ਹੈ ਜੀ, ਬਸ।
ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਧਰਨਾ ਜਿਹੜਾ ਆ ਲਗਾਤਾਰ ਲਗਾਇਆ ਗਿਆ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰਵਾ ਦਿੰਦੇ ਆ। ਹੈਲੋ, ਹੈਲੋ, ਮੈਡਮ, ਬਾਅਦ ਚ ਫੋਨ ਕਰਿਓ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰ ਰਹੇ ਆ, ਦੇਖ ਸਕਦੇ ਹੋ ਤੁਸੀਂ ਇਸ ਟਾਈਮ ਸਕਰੀਨ ਦੇ ਉੱਤੇ ਕਿ ਜਿਹੜੀਆਂ ਕਾਰਾਂ ਆ, ਗੱਡੀਆਂ ਆ, ਸਾਰੀਆਂ ਜਿਹੜੀਆਂ ਰੋਕ ਦਿੱਤੀਆਂ ਹੋਈਆਂ। ਟ੍ਰੈਫਿਕ ਜਿਹੜਾ ਸਾਰਾ ਜਾਮ ਹੋ ਚੁੱਕਾ। ਉੱਥੇ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਮੌਕੇ ਦੇ ਉੱਤੇ ਜਿਹੜਾ ਪਹੁੰਚ ਚੁੱਕਾ ਹੈ। ਡਿਵੀਜ਼ਨ ਨੰਬਰ 1 ਦੇ ਜਿਹੜੇ ਏਐਸਆਈ ਉਹ ਵੀ ਪਹੁੰਚੇ ਆ। ਸੋ ਲੋਕਾਂ ਦੇ ਨਾਲ ਜਿਹੜੀ ਹੈ ਗੱਲਬਾਤ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਰ, ਜਿਹੜਾ ਧਰਨਾ ਪ੍ਰਦਰਸ਼ਨ ਲਾਇਆ ਗਿਆ, ਤੁਸੀਂ ਆਏ ਹੋ, ਕੀ ਕਹਿਣਾ ਤੁਹਾਡਾ? ਕੋਈ ਇੰਟੀਮੇਸ਼ਨ ਸੀਗੀ ਤੁਹਾਨੂੰ ਇਸ ਚੀਜ਼ ਦੀ?
ਨਹੀਂ, ਸਾਨੂੰ ਕੋਈ ਇੰਟੀਮੇਸ਼ਨ ਨਹੀਂ ਹੈ। ਮੈਨੂੰ ਤੇ ਮੇਰੇ ਕੋਲ ਹੈ ਨਹੀਂ ਹੈ ਕੋਈ, ਹੋਰ ਕੋਈ ਆਈ ਹੋਵੇ ਤੇ ਫਿਰ ਪਤਾ ਨਹੀਂ ਕਿਆ।
ਕਿ ਫਿਲਹਾਲ ਸਰ ਤੁਹਾਨੂੰ ਇੱਥੇ ਕਾਹਦੇ ਵਾਸਤੇ ਭੇਜਿਆ ਗਿਆ? ਕੋਈ ਹਵੀ ਨਵੀ ਨਾ ਹੋ ਜਾਏ, ਇਸ ਕਰਕੇ ਭੇਜਿਆ ਗਿਆ?
ਇੱਥੇ ਭੇਜਿਆ, ਹੁਣ ਫੋਨ ਕੋਈ ਗਿਆ ਨਾ ਇੱਥੋਂ ਵੀ ਧਰਨਾ ਲੱਗਾ ਹੋਇਆ ਉੱਥੇ ਤੇ ਉੱਥੇ ਪਹੁੰਚੋ, ਮੁਲਾਜ਼ਮ ਭੇਜੋ ਉੱਥੇ। ਇੱਥੇ ਸਥਿਤੀ ਵੇਖਣ ਵਾਸਤੇ ਆਇਆ ਵੀ ਕੀ ਗੱਲ ਹੋਈ ਆ, ਕਿਉਂ ਧਰਨਾ ਲਾ ਰਹੇ ਆ।
ਪਤਾ ਲੱਗਾ ਸਰ ਕਾਹਦੇ ਵਾਸਤੇ ਧਰਨਾ ਲੱਗਾ ਹੋਇਆ?
ਪਾਣੀ ਦਾ ਕੋਈ ਰੌਲਾ ਦੱਸਦੇ ਆ ਵੀ ਨਹੀਂ ਉਹ ਚੱਲ ਰਿਹਾ ਜਾਂ ਚੱਲਿਆ, ਉਹ ਇਹਨਾਂ ਨੂੰ ਪੁੱਛ ਲੈਂਦੇ ਆ, ਕਲੀਅਰ ਕਰਦੇ ਆ, ਹੁਣ ਪਤਾ ਨਹੀਂ ਹੈ ਕਲੀਅਰ ਦਾ।
ਸੋ ਡਿਵੀਜ਼ਨ ਨੰਬਰ 1 ਦੇ ਜਿਹੜੇ ਏਐਸਆਈ ਹੈ ਸਾਹਿਬ ਸਿੰਘ, ਜਿਨ੍ਹਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ, ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਪਾਣੀ ਦੇ ਮਸਲੇ ਕਰਕੇ ਜਿਹੜਾ ਆ ਧਰਨਾ ਲੱਗਾ ਹੋਇਆ ਤੇ ਸਾਨੂੰ ਜਿਹੜਾ ਇੰਟੀਮੇਟ ਕੀਤਾ ਗਿਆ ਕਿ ਇੱਥੇ ਧਰਨਾ ਲੱਗਾ ਤੇ ਜਿਹੜੇ ਮੁਲਾਜ਼ਮ ਲੈ ਕੇ ਜਿਹੜੇ ਤੁਸੀਂ ਸਾਰੇ ਇਸ ਟਾਈਮ ਇੱਥੇ ਪਹੁੰਚੋ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਕਾਰਪੋਰੇਸ਼ਨ ਦਾ ਜਿਹੜਾ ਕੋਈ ਵੀ ਜਿਹੜਾ ਵਿਅਕਤੀ ਹੈ ਇਸ ਟਾਈਮ ਜਿਹੜਾ ਇੱਥੇ ਬਿਲਕੁਲ ਵੀ ਨਹੀਂ ਮੌਜੂਦ ਹੈ। ਸੋ ਗੱਲਬਾਤ ਕਰਦੇ ਹਾਂ ਇੱਕ ਵਾਰੀ ਫੇਰ ਦੁਬਾਰਾ ਵਿਅਕਤੀ ਦੇ ਨਾਲ ਕਿ ਉਹਨਾਂ ਦਾ ਜਿਹੜਾ ਇਸ ਬਾਰੇ ਕੀ ਕਹਿਣਾ ਹੈ, ਕਾਰਪੋਰੇਸ਼ਨ ਦੇ ਨਾਲ ਜਿਹੜੀ ਹੈ ਕੋਈ ਗੱਲਬਾਤ ਹੋਈ ਹੈ ਕਿ ਨਹੀਂ। ਬ੍ਰਦਰ, ਤੁਹਾਡੀ ਕਿਸੇ ਕਾਰਪੋਰੇਸ਼ਨ ਦੇ ਕਿਸੇ ਵਿਅਕਤੀ ਨਾਲ ਗੱਲਬਾਤ ਹੋਈ ਹੋਵੇ?
ਸਰ, ਕਾਰਪੋਰੇਸ਼ਨ ਦੇ ਅਸੀਂ ਜਿਹੜੇ ਨੁਮਾਇੰਦੇ ਹੈਗੇ ਨਾ, ਜਿਹੜੇ ਅਫਸਰਸ ਹੈਗੇ, ਉਹਨਾਂ ਨੂੰ ਫੋਨ ਕਰਦੇ। ਈਵਨ ਕਿ ਸਾਡੇ ਜਿਹੜੇ ਡਿਸਪੋਜ਼ਲ ਦੀ ਮੋਟਰ, ਅੱਜ ਮੈਂ ਸਵੇਰੇ ਗਿਆ ਸੀ, ਮੋਟਰ ਨਹੀਂ ਚੱਲਣ ਡਈ ਸੀ, ਜਿਹਦੇ ਕਾਰਨ ਉਹ ਸੀਵਰੇਜ ਓਵਰਫਲੋ ਮਾਰਨ ਡਿਆ। ਔਰ I have the records, ਪਿਛਲੇ 10 ਦਿਨਾਂ ਤੋਂ ਬੈਕ ਆਣ ਡਿਆ। ਸਾਡੇ ਮੰਦਰ ਦੇ ਪਿੱਛੇ ਜਿਹੜੀ ਗਲੀ ਹੈ, ਉਹ ਅੱਜ ਨਹੀਂ, 1.5-2 ਸਾਲਾਂ ਤੋਂ ਬੰਦ ਪਈ ਹੈ, ਠੀਕ ਹੈ ਜੀ।
ਪਾਣੀ ਜਾਣਾ ਕੀ ਹੈ, ਪਾਣੀ ਉੱਥੋਂ ਬੈਕ ਮਾਰਨ ਡਿਆ ਸਵੇਰੇ ਸ਼ਾਮ। ਮੇਰੇ ਕੋਲ ਸਵੇਰੇ ਸ਼ਾਮ ਦੀਆਂ ਰਿਕਾਰਡਸ ਵੀ ਹੈਗੇ, ਅਸੀਂ ਡੇਲੀ ਜਾਂਦੇ ਉੱਥੇ।
ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਨਾਲ ਜਾਂ ਡਿਪਟੀ ਮੇਅਰ ਨਾਲ ਜਾਂ ਮੇਅਰ ਨਾਲ ਕਿਸੇ ਨਾਲ ਗੱਲਬਾਤ ਹੋਈ ਹੋਵੇ ਤੁਹਾਡੀ?
ਨਹੀਂ, ਨਹੀਂ, ਆਪਾਂ ਹਾਲੇ ਨਹੀਂ ਕੀਤੀ ਆਪਾਂ ਜੀ। ਆਪਾਂ ਕਿਉਂਕਿ ਐਸਡੀਓ ਤੱਕ, ਐਸਡੀਓ ਸਾਹਿਬ
ਹੁਣ ਆਪਣੀ ਗੱਲ ਹੋਈ ਹੈ, ਉਹ ਕਹਿੰਦਾ ਸਾਡੇ ਬੱਸ ਦੀ ਨਹੀਂ। ਠੀਕ ਹੈ, ਮੈਨੂੰ ਘੱਟ ਤੋਂ ਘੱਟ 2.5 ਸਾਲ ਹੋ ਗਏ, ਮੇਰੇ ਨਾਂ ਦੀ ਕੰਪਲੇਂਟਾਂ ਹੋ ਗਈਆਂ ਤੇ 2.5 ਸਾਲਾਂ ਤੋਂ ਕੋਈ ਹੱਲ ਨਹੀਂ ਹੈਗਾ। ਐਮਐਲਏ ਸਾਹਿਬ ਕੋਲ ਵੀ ਗਏ ਸੀ, ਉਹ ਸਾਨੂੰ ਜਵਾਬ ਹੀ ਉਹਨਾਂ ਨੇ ਉਲਟਾ ਦੇ ਦਿੱਤਾ, ਕਹਿੰਦੇ ਤੁਹਾਡੇ ਮਹੱਲੇ ਆਵਾਂਗੇ ਨਾ।
ਕਿਹੜੇ ਐਮਐਲਏ ਨੇ ਕਿਹਾ ਸੀਗਾ?
ਬਾਵਾ ਜੀ ਨੇ। ਨਾ ਬਾਵਾ ਜੀ ਆਏ ਮੁੜ ਕੇ, ਨਾ ਕੋਈ ਆਇਆ।
ਦਿਨੇਸ਼ ਢੱਲ ਨਾਲ ਗੱਲਬਾਤ ਹੋਈ ਹੋਵੇ?
ਢੱਲ ਸਾਹਿਬ ਨੇ ਐਵੇਂ ਕਹੀ, ਆਪਣਾ 20-25 ਫੁੱਟ ਦਾ ਪੈਪ ਪਵਾਇਆ ਇਹ ਪਹਿਲੀ ਵਾਰੀ ਜਦੋਂ ਗਏ ਆਪਾਂ, ਉਹਨਾਂ ਨੇ ਪਵਾਤਾ ਸੀ। ਮੁੜ ਕੇ ਹੁਣ ਉਹ ਸਮੱਸਿਆ ਦਾ ਹੱਲ ਨਹੀਂ ਹੋਇਆ, ਮਤਲਬ ਕਿ ਜਿਹੜੀ ਸਮੱਸਿਆ ਹੈਗੀ ਸੀ ਉਹਦਾ ਹੱਲ ਹੀ ਨਹੀਂ ਹੋਇਆ।
ਸੋ ਮੌਕੇ ਤੇ ਡਿਪਟੀ ਮੇਅਰ ਨੂੰ ਫੋਨ ਕਰ ਲੈਂਦੇ ਆ ਤੇ ਪੁੱਛ ਲੈਂਦੇ ਆ ਉਹਨਾਂ ਦਾ ਵੀ ਜਿਹੜਾ ਇਸ ਬਾਰੇ ਕੀ ਕਹਿਣਾ ਹੈ। ਸੋ ਬੈਲ ਤੁਸੀਂ ਦੇਖ ਸਕਦੇ ਹੋ ਕਿ ਕਾਰਪੋਰੇਸ਼ਨ ਦੇ ਡਿਪਟੀ ਮੇਅਰ ਨੂੰ ਜੋ ਕਿ ਫੋਨ ਕੀਤਾ ਜਾ ਰਿਹਾ ਹੈ, ਪੁੱਛ ਲੈਂਦੇ ਆ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਲੇ ਵਿਅਸਤ ਹੈ, ਕਿਰਪਾ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ। ਵਿਅਸਤ ਹੈ।
ਸੋ ਤੁਹਾਨੂੰ ਦੱਸ ਦਈਏ ਕਿ ਡਿਪਟੀ ਮੇਅਰ ਨੂੰ ਸਾਡੇ ਵੱਲੋਂ ਹੁਣ ਜਿਹੜੀ ਕਾਲ ਕੀਤੀ ਗਈ ਸੀ, ਪਰ ਡਿਪਟੀ ਮੇਅਰ ਵੱਲੋਂ ਜਿਹੜਾ ਫੋਨ ਹਜੇ ਕੱਟਿਆ ਗਿਆ। ਹੋ ਸਕਦਾ ਕਿਸੇ ਮੀਟਿੰਗ ਦੇ ਵਿੱਚ ਬਿਜ਼ੀ ਹੋਣਗੇ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਰੱਸੀਆਂ ਜਿਹੜੀਆਂ ਹੁਣ ਇੱਧਰਲੀ ਸਾਈਡ ਤੇ ਹੀ ਬੰਨ੍ਹੀਆਂ ਜਾ ਰਹੀਆਂ। ਸੋ ਤੁਹਾਨੂੰ ਦੱਸ ਦਈਏ ਕਿ ਉੱਥੇ ਭਗਤ ਸਿੰਘ ਕਲੋਨੀ ਨਿਵਾਸੀਆਂ ਦਾ ਕਹਿਣਾ ਇਹ ਹੈ ਕਿ ਕਾਂਗਰਸ ਦੇ ਜਿਹੜੇ ਐਮਐਲਏ ਆ ਬਾਵਾ ਜੀ, ਉਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਸੀ ਕਿ ਉਹਨਾਂ ਨੇ ਕਿਹਾ ਅਸੀਂ ਆਵਾਂਗੇ, ਪਰ ਕੋਈ ਵੀ ਜਿਹੜਾ ਹੈ ਇੱਥੇ ਨਹੀਂ ਪਹੁੰਚਿਆ। ਪਰ ਜਦੋਂ ਦਿਨੇਸ਼ ਢੱਲ ਦੇ ਨਾਲ ਜਦੋਂ ਸਾਡੀ ਗੱਲਬਾਤ ਹੋਈ ਸੀਗੀ ਤੇ ਪਹਿਲੀ ਵਾਰੀ ਦੇ ਕਹਿਣ ਦੇ ਵਿੱਚ ਜਿਹੜੀ ਉਹਨਾਂ ਨੇ ਪਾਈਪ ਪਵਾਤੀ ਸੀਗੀ, ਪਰ ਉਸ ਤੋਂ ਬਾਅਦ ਜਿਹੜਾ ਫਿਰ ਵੀ ਆ ਜਿਹੜੀਆਂ ਚੀਜ਼ਾਂ ਜਿਹੜੀਆਂ ਸਾਰੀਆਂ ਨੇ ਉਹ ਹੋ ਰਹੀਆਂ ਨੇ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਇਸ ਟਾਈਮ। ਇਸ ਸਮੇਂ ਅਸੀਂ ਮੌਜੂਦ ਹੈ ਜਲੰਧਰ ਦੇ ਅੰਮ੍ਰਿਤਸਰ ਬਾਈਪਾਸ ਤੇ। ਦੇਖ ਸਕਦੇ ਹੋ ਕਿ ਮਕਸੂਦਾਂ ਵਾਲੀ ਸਾਈਡ ਤੇ ਵੀ ਜਿਹੜਾ ਪੂਰਾ ਆ ਉਹ ਰਸ਼ ਲੱਗਾ ਹੋਇਆ ਹੈ। ਗੱਡੀਆਂ ਜਿਹੜੀਆਂ ਆ ਬਿਲਕੁਲ ਰੋਕ ਦਿੱਤੀਆਂ ਗਈਆਂ। ਨਾ ਤਾਂ ਕੋਈ ਵਿਅਕਤੀ ਇੱਥੋਂ ਆ ਪਾ ਰਿਹਾ ਤੇ ਨਾ ਹੀ ਕੋਈ ਵਿਅਕਤੀ ਇਸ ਟਾਈਮ ਇੱਥੋਂ ਜਾ ਪਾ ਰਿਹਾ। ਲਗਾਤਾਰ ਜੇ ਗੱਲ ਕਰੀਏ ਜਲੰਧਰ ਸ਼ਹਿਰ ਦੇ ਵਿੱਚ ਹਰ ਮੁਹੱਲਿਆਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਹੈ ਸੀਵਰੇਜ ਦੀ ਜਿਹੜੀ ਪ੍ਰੋਬਲਮ ਹੈ, ਗੰਦੇ ਪਾਣੀ ਦੀ ਸਮੱਸਿਆ ਜਿਹੜੀ ਲਗਾਤਾਰ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਇਲੈਕਸ਼ਨ ਹੋਏ ਸੀਗੇ, ਇਲੈਕਸ਼ਨਾਂ ਦੇ ਵਿੱਚ ਵੀ ਜਿਹੜਾ ਆ ਪਾਣੀ ਦਾ ਮੁੱਦਾ ਜਿਹੜਾ ਆ ਬਹੁਤ ਜ਼ਿਆਦਾ ਸਰਕਾਰਾਂ ਵੱਲੋਂ ਚੱਕਿਆ ਗਿਆ ਸੀਗਾ, ਸੀਵਰੇਜ ਦੇ ਮੁੱਦੇ ਜਿਹੜੇ ਆ ਚੱਕੇ ਗਏ ਸੀਗੇ। ਪਰ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਸਰਕਾਰ ਬਣਨ ਤੋਂ ਬਾਅਦ ਹਜੇ ਤੱਕ ਵੀ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਮੁੱਦਾ ਆ ਸੀਵਰੇਜ ਦਾ ਜਾਂ ਗੰਦੇ ਪਾਣੀ ਦਾ ਜਿਹੜਾ ਆ ਹੱਲ ਨਹੀਂ ਕੀਤਾ ਗਿਆ।
ਸੋ ਕੁਝ ਲੇਡੀਜ਼ ਮੌਜੂਦ ਆ, ਉਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਕਰ ਲੈਂਦੇ ਆ। ਮੈਮ, ਜਿਹੜੀਆਂ ਰੱਸੀਆਂ ਲਗਾਈਆਂ ਗਈਆਂ, ਕੀ ਕਾਰਨ ਹੈ ਰੱਸੀਆਂ ਲਗਾਉਣ ਦਾ?
ਸਰ, ਇੱਥੇ ਕਾਰਨ ਇਹ ਵੇ ਕਿ ਇੱਕ ਤੇ 4 ਮਹੀਨਿਆਂ ਤੋਂ ਪਾਣੀ ਨਹੀਂ ਆ ਰਿਹਾ ਸਾਡੇ ਕਲੋਨੀ 'ਚ, ਤੇ ਪਾਣੀ ਆ ਰਿਹਾ ਸਮੈਲ ਵਾਲਾ ਆ ਰਿਹਾ, ਜਿੱਦਾਂ ਗਟਰ ਦੀ ਸਮੈਲ ਹੈ, ਤੇ ਪਲੱਸ ਨਾਲਾ ਹੈਗਾ, ਨਾਲੇ ਦੀ ਦੀਵਾਰਾਂ ਤੋੜ ਦਿੱਤੀਆਂ, ਸਭ ਕੁਝ ਕਰ ਦਿੱਤਾ ਹੈ। ਹੁਣ ਵਿੱਚ ਹੀ ਰੋਕ ਕੇ ਪਾਣੀ ਪਿੱਛੇ ਗੰਦਾ ਛੱਡ ਦਿੱਤਾ। ਪਹਿਲੋਂ ਕਹਿੰਦੇ ਸੀ ਸਾਫ਼ ਆਣਾ, ਹੁਣ ਗੰਦਾ ਛੱਡ ਦਿੱਤਾ ਹੈ। ਬੱਚੇ ਡੁੱਬੀ ਜਾਂਦੇ। ਅਸੀਂ ਕਿੰਨਾ ਕੁ ਉੱਥੇ ਰਖਵਾਲੀ ਕਰ ਲਈਏ ਬੱਚਿਆਂ ਨੂੰ ਕੱਢਣ ਦੀ? ਕਿੰਨੇ ਬੱਚੇ ਉੱਥੇ ਡਿੱਗ ਚੁੱਕੇ ਆ। ਫਿਰ ਜਦੋਂ ਸਾਨੂੰ ਪਤਾ ਲੱਗਦਾ, ਅਸੀਂ ਉੱਥੇ ਜਾ ਕੇ ਕੱਢਦੇ ਹਾਂ। ਤੇ ਹੁਣ ਅਸੀਂ ਕੰਧ ਦੀ ਰਿਕੁਐਸਟ ਕੀਤੀ ਹੈ, ਬਾਰਿਸ਼ਾਂ ਦਾ ਮੌਸਮ ਹੈ, ਉੱਥੇ ਕੰਧ ਕੀਤੀ ਜਾਵੇ ਤੇ ਉੱਥੇ ਦਾ ਪਾਣੀ ਸਾਫ਼ ਕੀਤਾ ਜਾਵੇ। ਨਾ ਸਫਾਈ ਹੋ ਰਹੀ, ਨਾ ਕੰਧ ਕਰੀ। ਉਹ ਕਹਿੰਦੇ ਸਾਡੇ ਵੱਸ ਦਾ ਨਹੀਂ ਹੈ। ਤੇ ਜਦੋਂ ਸਫਾਈ ਕੀਤੀ ਸੀ ਉਦੋਂ ਵੱਸ ਦਾ ਸੀ, ਤਾਂ ਹੁਣ ਕਿਉਂ ਨਹੀਂ ਵੱਸ ਦਾ ਹੈਗਾ? ਤੇ ਪਲੀਜ਼ ਰਿਕੁਐਸਟ ਹੈ ਕਿ ਇਹਨੂੰ ਸਹੀ ਕਰਵਾਇਆ ਜਾਵੇ, ਇੱਥੇ ਕੰਧ ਕਰਵਾਈ ਜਾਵੇ। ਸਾਨੂੰ ਸਿਰਫ ਇਹੀ ਡਿਮਾਂਡ ਹੈ, ਸਫਾਈ ਕਰੋ ਤੇ ਕੰਧ ਕਰੋ। ਤੇ ਸਾਡੇ ਉੱਥੇ ਜਿਹੜਾ ਸੀ ਸਾਡਾ ਪਾਣੀ ਨਾਰਮਲ ਪੀਣ ਵਾਲਾ ਹੈ, ਉੱਥੇ ਇੱਕ ਟਿਊਬਵੈੱਲ ਲੱਗਾ ਹੋਇਆ, ਬੋਰ ਹੋਇਆ ਹੈ, ਉੱਥੇ ਉਹਦਾ ਸੈਂਪਲ ਕਰਕੇ ਤੇ ਪਾਣੀ ਦਿੱਤਾ ਜਾਵੇ।
ਕੋਈ ਪਾਰਟੀ ਦਾ ਵਿਅਕਤੀ ਇੱਥੇ ਬਿਲਕੁਲ ਵੀ ਨਹੀਂ ਪਹੁੰਚਿਆ?
ਆ ਰਹੇ ਹੈ, ਮਗਰ ਸਾਰੇ ਕਹਿ ਰਹੇ ਡਿਲੇ ਹੈ, ਇਹ ਕੰਮ ਪ੍ਰੋਸੈਸਿੰਗ 'ਚ ਹੈ, ਲੇਟ ਹੋਣਾ ਹੈ, ਇੰਨੀ ਜਲਦੀ ਕੰਮ ਨਹੀਂ ਹੋਣਾ। ਬਸ ਆਹੀ ਕਰ ਰਹੇ ਆ। ਆਹੀ ਕਰ ਕਰਕੇ ਅਸੀਂ ਬਹੁਤ ਟਾਈਮ ਲੰਘਾ ਚੁੱਕੇ ਹਾਂ। ਹੁਣ ਨਹੀਂ ਹੁੰਦਾ ਸਰਵਾਈਵ। ਸਾਡੇ ਵੀ ਬੱਚੇ, ਅਸੀਂ ਵੀ ਵਿਹਲੇ ਹੋ ਕੇ ਇੰਨਾ ਨਹੀਂ ਕੰਮ ਕਰ ਸਕਦੇ, ਸਾਡੇ ਕੋਲ ਆਹ ਚੀਜ਼ਾਂ ਸਰਵਾਈਵ ਨਹੀਂ ਕੀਤੀਆਂ ਜਾ ਰਹੀਆਂ। ਪਲੀਜ਼ ਰਿਕੁਐਸਟ ਹੈ, ਸਾਡੀ ਆਹ ਸੁਣਵਾਈ ਜਲਦ ਤੋਂ ਜਲਦ ਕੀਤੀ, ਸਾਨੂੰ ਟਾਈਮ ਲਿਮਿਟ ਨਾ ਦਿੱਤੀ ਜਾਵੇ ਕਿ 6 ਮਹੀਨੇ ਲੱਗਣੇ, ਸਾਲ ਲੱਗਣਾ।
ਜਿਹੜਾ ਤੁਹਾਡੇ ਵੱਲੋਂ ਧਰਨਾ ਜਿਹੜਾ ਹੁਣ ਲਗਾਇਆ ਗਿਆ ਹੈ, ਧਰਨਾ ਕਦੋਂ ਤੱਕ ਤੁਹਾਡਾ ਲੱਗੇਗਾ? ਜਦੋਂ ਤੱਕ ਸੁਣਵਾਈ ਨਹੀਂ ਹੁੰਦੀ ਉਦੋਂ ਤੱਕ?
ਆ ਕੇ ਇੱਥੇ ਵੱਡੇ ਆਫੀਸਰ ਗੱਲ ਨਹੀਂ ਕਰਦੇ, ਕਲੀਅਰ ਨਹੀਂ ਕਰਦੇ, ਸਾਨੂੰ ਇਹਦਾ ਦੱਸਦੇ ਨਹੀਂ, ਕਲੈਰਿਟੀ ਨਹੀਂ ਕਰਦੇ ਕਿ ਅਸੀਂ ਇਸ ਦਿਨ ਅਸੀਂ ਆਹ ਕੰਮ ਕਰਾਵਾਂਗੇ ਤੇ ਕੰਮ ਹੋ ਜਾਏਗਾ। ਬਸ ਇਹ।
ਕਿੰਨਾ ਸਮਾਂ ਹੋ ਗਿਆ ਹੁਣ ਤੁਹਾਨੂੰ, ਹੁਣ ਤੱਕ ਤੁਸੀਂ ਧਰਨਾ ਲਾਇਆ ਪਿਆ?
ਸਾਨੂੰ ਘੰਟਾ ਡੇਢ ਦੋ ਬੀਤਣ ਲੱਗੇ ਆ ਸਾਨੂੰ ਇੱਥੇ ਖੜੇ।
ਦੇ ਵਿੱਚ ਹਜੇ ਤੱਕ ਕੋਈ ਵੀ ਨਹੀਂ ਆਇਆ?
ਹਜੇ ਤੱਕ ਤੇ ਕੋਈ ਵੀ ਨਹੀਂ ਹੋਇਆ।
ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਫਿਰ?
ਸਰ, ਆਮ ਆਦਮੀ ਦਾ ਤੇ ਅੱਜ ਤੱਕ ਸਾਨੂੰ ਕੋਈ ਅੱਜ ਤੱਕ
ਵੋਟਾਂ ਵੀ ਲੋਕਾਂ ਨੇ ਪਾ ਕੇ ਜਿਤਾਇਆ ਸੀ ਆਮ ਆਦਮੀ ਪਾਰਟੀ ਨੂੰ।
ਸੀਵਰੇਜ ਹੀ ਨਹੀਂ ਸਾਫ਼ ਹੋਏ, ਉਹ ਵੀ ਕਹਿ ਕਹਿ ਕੇ ਬੀਜੇਪੀ ਵਾਲੇ ਆਏ ਤੇ ਕਾਂਗਰਸ ਵਾਲੇ ਆਏ ਤੇ ਸਾਡੇ ਕੱਲ ਰੋਡ, ਗਲੀਆਂ, ਨਾਲੀਆਂ ਸਾਫ਼ ਹੋਈਆਂ। ਕਿੰਨੇ ਸਾਲਾਂ ਤੋਂ ਉਹ ਨਹੀਂ ਸਾਫ਼ ਹੋਈਆਂ। ਉਹ ਨਾ
ਤੁਹਾਡੇ ਕਹਿਣ ਦੇ ਮੁਤਾਬਿਕ ਇਹ ਹੈ ਕਿ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਜਿਹੜੇ ਕੰਮ ਹੈ ਉਹ ਬੀਜੇਪੀ ਤੇ ਕਾਂਗਰਸ ਕਰ ਰਹੀ ਹੈ।
ਦੂਸਰੇ ਕਰ ਰਹੇ ਆ, ਆਹੀ ਚੀਜ਼ ਹੋ ਰਹੀ ਹੈ। ਤੇ ਸਾਨੂੰ ਪਾਰਟੀ ਨਾਲ ਕੋਈ ਮਤਲਬ ਨਹੀਂ। ਅਸੀਂ ਵੋਟ ਪਾਉਂਦੇ ਆ ਆਮ ਬੰਦੇ ਨੂੰ ਦੇਖ ਕੇ, ਅਸੀਂ ਪਾਰਟੀਆਂ ਨੂੰ ਦੇਖ ਕੇ ਵੋਟ
ਦੇ ਸਮੇਂ 'ਚ ਦੁਬਾਰਾ ਪਾਓਗੇ ਕਦੀ ਆਮ ਆਦਮੀ ਪਾਰਟੀ ਨੂੰ?
ਤਾਂ ਨਹੀਂ ਅਸੀਂ ਵੋਟ ਪਾਵਾਂਗੇ, ਅਸੀਂ ਕਿਸੇ ਨੂੰ ਨਹੀਂ ਫਿਰ ਪਾਵਾਂਗੇ। ਜੇਕਰ ਕੰਮ ਨਹੀਂ ਕਰੋਗੇ ਤੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਵਾਂਗੇ।
ਸੋ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕਾਰਪੋਰੇਸ਼ਨ ਦੀ ਕੂੜੇ ਵਾਲੀਆਂ ਗੱਡੀਆਂ ਵੀ ਜਿਹੜੀਆਂ ਵਾ ਵਾਪਸ ਜਿਹੜੀਆਂ ਹੁਣ ਘੁੰਮ ਕੇ ਜਾ ਰਹੀਆਂ, ਕਿਉਂਕਿ ਧਰਨਾ ਪ੍ਰਦਰਸ਼ਨ ਜਿਹੜਾ ਲਗਾਤਾਰ ਇਹਨਾਂ ਦਾ ਚੱਲ ਰਿਹਾ ਤੇ ਉੱਥੇ ਹੀ ਇਹਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਧਰਨਾ ਉਦੋਂ ਤੱਕ ਨਹੀਂ ਖੋਲਾਂਗੇ ਜਦੋਂ ਤੱਕ ਕੋਈ ਕਾਰਪੋਰੇਸ਼ਨ ਦਾ ਵੱਡਾ ਆਫੀਸਰ ਆ ਕੇ ਸਾਡੇ ਨਾਲ ਗੱਲਬਾਤ ਨਹੀਂ ਕਰਦਾ।
ਚਲੋ ਉਧਰ ਹੀ, ਉਧਰ ਆ ਜਾਓ ਫਿਰ। ਆ ਜਾਓ ਇੱਧਰ, ਖੁੱਲ੍ਹੀ ਆ ਜਾ ਇੱਧਰ। ਸੋ ਤੁਹਾਨੂੰ ਦੱਸ ਦਈਏ ਕਿ ਰਸ਼ ਜਿਹੜਾ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ ਕਿ ਜਿਹੜੀ ਲਾਈਨ ਹੈ ਇਸ ਟਾਈਮ ਜਿਹੜੀ ਹੈ ਕਿੱਥੇ ਤੱਕ ਲੱਗੀ ਹੋਈ ਹੈ। ਜਿਹੜੇ ਟਰੱਕ ਹੈ ਸਾਰੇ ਖੜ੍ਹੇ ਆ, ਕਈ ਤਾਂ ਰੋਂਗ ਸਾਈਡ ਦੇ ਉੱਤੇ ਵੀ ਜਿਹੜੇ ਆਣੇ ਸ਼ੁਰੂ ਹੋ ਗਏ ਆ, ਪਰ ਜਦੋਂ ਉਹਨਾਂ ਨੂੰ ਵਿਅਕਤੀਆਂ ਨੂੰ ਪਤਾ ਲੱਗ ਰਿਹਾ ਹੈ ਕਿ ਰੋਂਗ ਸਾਈਡ ਦੇ ਉੱਤੇ ਵੀ ਜਿਹੜਾ ਹੈ ਇਹਨਾਂ ਨੇ ਬੰਦ ਕੀਤਾ, ਉਸ ਤੋਂ ਬਾਅਦ ਉਹ ਦੁਬਾਰਾ ਯੂ ਟਰਨ ਲੈ ਕੇ ਜਿਹੜਾ ਜਾ ਰਹੇ ਆ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ। ਸੋ ਲਗਾਤਾਰ ਜਿਹੜਾ ਆ ਜਲੰਧਰ ਦੇ ਵਿੱਚ ਕਿਤੇ ਨਾ ਕਿਤੇ ਪਾਣੀ ਦੀ ਸਮੱਸਿਆ ਜਿਹੜੀਆਂ ਲਗਾਤਾਰ ਹਰ ਮਹੱਲਿਆਂ ਦੇ ਵਿੱਚ ਹੀ ਚੱਲ ਰਹੀ ਹੈ। ਜੇ ਗੱਲ ਕਰੀਏ ਲੰਬਾ ਪਿੰਡ ਚੌਂਕ ਦੀ ਜੇ ਗੱਲ ਕਰੀਏ ਜਾਂ ਕਿਸ਼ਨਪੁਰੇ ਚੌਂਕ ਦੀ ਗੱਲ ਕਰੀਏ ਜਾਂ ਅਸੀਂ ਰਾਮਨਗਰ ਦੀ ਗੱਲ ਕਰੀਏ ਜਾਂ ਵੈਸਟ ਇਲਾਕੇ ਸਾਰੇ ਦੀ ਗੱਲ ਕਰੀਏ, ਤੇ ਹੁਣ ਜਿਹੜੀਆਂ ਸਮੱਸਿਆ ਵਾ ਨਾਰਥ ਦੇ ਹਲਕੇ ਦੇ ਵਿੱਚ ਵੀ ਜਿਹੜੀਆਂ ਹੋਣੀਆਂ ਸ਼ੁਰੂ ਹੋ ਗਈਆਂ। ਉੱਥੇ ਲੋਕਾਂ ਦੇ ਕਹਿਣ ਦੇ ਮੁਤਾਬਿਕ ਇਹ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਜਿਹੜੀ ਆਮ ਆਦਮੀ ਪਾਰਟੀ ਹੈ ਬਿਲਕੁਲ ਵੀ ਕਿਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰ ਰਹੀ, ਬਲਕਿ ਬੀਜੇਪੀ ਤੇ ਕਾਂਗਰਸ ਜਿਹੜੇ ਵਰਕਰ ਆ ਕੇ ਕੰਮ ਕਰ ਰਹੇ ਆ। ਉੱਥੇ ਹੀ ਕਈਆਂ ਦਾ ਕਹਿਣਾ ਇਹ ਹੈ ਕਿ ਅਸੀਂ ਕਾਂਗਰਸ ਦੇ ਜਿਹੜੇ ਐਮਐਲਏ ਆ ਉਹਨਾਂ ਨੂੰ ਜਾ ਕੇ ਮਿਲੇ ਸੀਗੇ, ਪਰ ਉਹਨਾਂ ਨੇ ਕੋਈ ਹੱਥ ਪੱਲਾ ਨਹੀਂ ਫੜਾਇਆ। ਜਦੋਂ ਸਾਡੀ ਦਿਨੇਸ਼ ਢੱਲ ਦੇ ਨਾਲ ਗੱਲਬਾਤ ਹੋਈ ਆ ਨਾਰਥ ਦੇ ਹਲਕੇ ਦੇ, ਉਸੇ ਸਮੇਂ ਉਹਨਾਂ ਨੇ ਜਿਹੜਾ ਸਾਨੂੰ ਹੈ ਪਾਈਪ ਵਗੈਰਾ ਵੀ ਜਿਹੜਾ ਆ ਸਾਨੂੰ ਪਾ ਕੇ ਜਿਹੜੀ ਆ ਦੇ ਦਿੱਤੀ ਸੀਗੀ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਇਹਨਾਂ ਦਾ ਕਹਿਣਾ ਇਹ ਹੈ ਕਿ 2 ਘੰਟੇ ਲਗਾਤਾਰ ਹੋ ਗਏ ਸਾਨੂੰ ਧਰਨਾ ਪ੍ਰਦਰਸ਼ਨ ਕਰਦੇ ਨੂੰ, ਪਰ ਹਜੇ ਤੱਕ ਕਿਸੇ ਵੀ ਕਾਰਪੋਰੇਸ਼ਨ ਦੇ ਨੁਮਾਇੰਦੇ ਨੇ ਸਾਡੇ ਨਾਲ ਆ ਕੇ ਗੱਲਬਾਤ ਨਹੀਂ ਕੀਤੀ। ਉੱਥੇ ਹੀ ਭਗਤ ਸਿੰਘ ਕਲੋਨੀ ਨਿਵਾਸੀਆਂ ਦਾ ਕਹਿਣਾ ਇਹ ਹੈ ਕਿ ਜਦੋਂ ਤੱਕ ਕਾਰਪੋਰੇਸ਼ਨ ਦੇ ਕੋਈ ਉੱਚ ਅਧਿਕਾਰੀ ਜਿਹੜੇ ਸਾਡੇ ਨਾਲ ਆ ਕੇ ਜਿਹੜੇ ਆ ਗੱਲਬਾਤ ਨਹੀਂ ਕਰਦੇ, ਤਦ ਤੱਕ ਜਿਹੜਾ ਇਹ ਧਰਨਾ ਆ ਨਹੀਂ ਚੱਕਿਆ ਜਾਏਗਾ। ਉੱਥੇ ਪ੍ਰੋਟੈਕਸ਼ਨ ਲਈ ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਆ ਮੌਕੇ ਤੇ ਆ ਚੁੱਕਾ ਹੋਇਆ। ਉੱਥੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਤੇ ਭਗਵੰਤ ਮਾਨ ਦੇ ਮੁਰਦਾਬਾਦ ਦੇ ਜਿਹੜੇ ਨਾਅਰੇ ਆ ਉਹ ਲਗਾਤਾਰ ਜਿਹੜੇ ਆ ਲਗਾਏ ਜਾ ਰਹੇ ਆ।
ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ! ਮੁਰਦਾਬਾਦ! ਪੰਜਾਬ ਸਰਕਾਰ! ਪੰਜਾਬ ਸਰਕਾਰ! ਜਲੰਧਰ ਕਾਰਪੋਰੇਸ਼ਨ! ਜਲੰਧਰ ਕਾਰਪੋਰੇਸ਼ਨ! ਜਲੰਧਰ ਕਾਰਪੋਰੇਸ਼ਨ!
ਸੋ ਲਗਾਤਾਰ ਦੇਖ ਸਕਦੇ ਹੋ ਕਿ ਜਲੰਧਰ ਕਾਰਪੋਰੇਸ਼ਨ ਤੇ ਭਗਵੰਤ ਮਾਨ, ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ ਦੇ ਲਗਾਤਾਰ ਜਿਹੜੇ ਨਾਅਰੇ ਲਗਾਏ ਜਾ ਰਹੇ। ਉੱਥੇ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਦੇ ਹੋਰ ਵੀ ਜਿਹੜੇ ਵਿਅਕਤੀ ਆ ਉਹ ਇੱਥੇ ਆ ਰਹੇ ਨੇ, ਪਰ ਕਾਰਪੋਰੇਸ਼ਨ ਦਾ ਜਿਹੜਾ ਕੋਈ ਵੀ ਵਿਅਕਤੀ ਹੈ ਜਿਹੜਾ ਹਜੇ ਤੱਕ ਇੱਥੇ ਨਹੀਂ ਪਹੁੰਚਿਆ। ਉੱਥੇ ਮੁਹੱਲੇ ਨਿਵਾਸੀ ਦਾ ਕਹਿਣਾ ਇਹ ਹੈ ਕਿ ਜਦੋਂ ਤੱਕ ਕੋਈ ਕਾਰਪੋਰੇਸ਼ਨ ਦਾ ਉੱਚ ਅਧਿਕਾਰੀ ਹੈ ਜਿਹੜਾ ਇੱਥੇ ਨਹੀਂ ਪਹੁੰਚਦਾ, ਤਦ ਤੱਕ ਜਿਹੜਾ ਆ ਇਹ ਧਰਨਾ ਪ੍ਰਦਰਸ਼ਨ ਜਿਹੜਾ ਵਾ ਇਸੇ ਤਰ੍ਹਾਂ ਜਿਹੜਾ ਆ ਚੱਲਦਾ ਰਹੇਗਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੀ ਭਗਤ ਸਿੰਘ ਕਲੋਨੀ ਦੀਆਂ।
ਸੋ ਤਸਵੀਰਾਂ ਜਿਹੜੀਆਂ ਆ ਤੁਸੀਂ ਦੇਖ ਹੀ ਲਈਆਂ ਜਲੰਧਰ ਦੇ ਭਗਤ ਸਿੰਘ ਕਲੋਨੀ ਦੀਆਂ, ਜਿੱਥੇ ਇਲਾਕਾ ਨਿਵਾਸੀਆਂ ਨੇ ਜਿਹੜਾ ਆ ਧਰਨਾ ਲਗਾਇਆ ਹੋਇਆ ਤੇ ਲਗਾਤਾਰ ਪੰਜਾਬ ਸਰਕਾਰ ਮੁਰਦਾਬਾਦ ਦੇ ਜਿਹੜੇ ਆ ਨਾਅਰੇ ਲਗਾਏ ਜਾ ਰਹੇ ਆ ਤੇ ਕਾਰਪੋਰੇਸ਼ਨ ਜਲੰਧਰ ਦੇ ਮੁਰਦਾਬਾਦ ਦੇ ਵੀ ਜਿਹੜੇ ਨਾਅਰੇ ਲਗਾਏ ਜਾ ਰਹੇ ਆ। ਉੱਥੇ ਹੀ ਉਹਨਾਂ ਦਾ ਕਹਿਣਾ ਇਹ ਹੈ ਕਿ ਜਦੋਂ ਕੋਈ ਜਿਹੜਾ ਹੈ ਕਾਰਪੋਰੇਸ਼ਨ ਦਾ ਉੱਚ ਅਧਿਕਾਰੀ ਜਦੋਂ ਤੱਕ ਸਾਡੇ ਕੋਲ ਨਹੀਂ ਆਂਦਾ, ਤਦ ਤੱਕ ਜਿਹੜਾ ਇਹ ਧਰਨਾ ਨਹੀਂ ਚੱਕਿਆ ਜਾਏਗਾ। ਹੁਣ ਦੇਖਣ ਵਾਲੀ ਗੱਲ ਇਹ ਜਿਹੜਾ ਧਰਨਾ ਇਹ ਕਿੰਨੀ ਕੁ ਦੇਰ ਤੱਕ ਜਿਹੜਾ ਚੱਕਿਆ ਜਾਂਦਾ ਜਾਂ ਕਿਹੜਾ ਕਾਰਪੋਰੇਸ਼ਨ ਦਾ ਜਿਹੜਾ ਉੱਚ ਜਿਹੜੇ ਅਧਿਕਾਰੀ ਆ, ਨੁਮਾਇੰਦੇ ਆ, ਜਿਹੜੇ ਇੱਥੇ ਆ ਕੇ ਗੱਲਬਾਤ ਕਰਦੇ ਆ। ਸੋ ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।